ਖੁਸ਼ੀ ਤੇ ਮਾਨਵੀ ਦੀਦੀ, ਤੁਸੀਂ ਕੀ ਕਰ ਰਹੇ ਹੋ? ਦੀਵਾਲੀ ਤਾਂ ਲੰਘ ਗਈ ਆ।
ਹਾਂ ਦੋਸਤ, ਸਾਨੂੰ ਵੀ ਪਤਾ ਹੈ ਕਿ ਦੀਵਾਲੀ ਤਾਂ ਲੰਘ ਗਈ ਹੈ, ਪਰ ਅਸੀਂ ਉਹ ਦੀਵੇ ਜਲਾ ਰਹੇ ਹਾਂ ਜੋ ਦਿਨ ਰਾਤ ਜਗਦੇ ਹਨ।
ਅੱਛਾ, ਇਹ ਕਿਹੋ ਜਿਹੇ ਦੀਵੇ ਨੇ ਜੋ ਦਿਨ ਰਾਤ ਜਗਦੇ ਨੇ?
ਇਹ ਹਨ ਗਿਆਨ ਦੇ ਦੀਵੇ। ਤੈਨੂੰ ਪਤਾ ਹੈ, ਜੇਕਰ ਇੱਕ ਗਿਆਨ ਦਾ ਦੀਵਾ ਬਲਦਾ ਹੈ ਤਾਂ ਉਹ ਦੂਸਰਿਆਂ ਨੂੰ ਵੀ ਰੌਸ਼ਨ ਕਰ ਦਿੰਦਾ ਹੈ, ਜਦੋਂ ਕਿ ਇੱਕ ਬੁਝਿਆ ਦੀਵਾ ਨਾ ਤਾਂ ਆਪ ਬਲਦਾ ਹੈ ਤੇ ਨਾ ਹੀ ਦੂਜਿਆਂ ਨੂੰ ਰੌਸ਼ਨ ਕਰਦਾ ਹੈ। ਜਿਵੇਂ ਕਿ ਦੂਜੇ ਪਾਸੇ ਪਏ ਦੀਵੇ ਇਸ ਦੀ ਜਾਗਦੀ ਉਦਾਹਰਣ ਹੈ। ਜੇਕਰ ਇਹਨਾਂ ਵਿੱਚ ਇੱਕ ਦੀਵਾ ਵੀ ਬਲਦਾ ਹੁੰਦਾ ਅਤੇ ਦੂਜਿਆਂ ਨੂੰ ਰੌਸ਼ਨ ਕਰਦਾ ਤਾਂ ਇਸ ਪੂਰੇ ਕਮਰੇ ਵਿੱਚ ਰੌਸ਼ਨੀ ਫੈਲ ਜਾਂਦੀ।
ਬੱਚੇ, ਇਹ ਹਨ ਗਿਆਨ ਦੇ ਦੀਵੇ ਜੋ ਆਪ ਵੀ ਬਲਦੇ ਨੇ ਤੇ ਦੂਜਿਆਂ ਨੂੰ ਵੀ ਰੋਸ਼ਨ ਕਰਦੇ ਨੇ। ਜੇਕਰ ਅਸੀਂ ਆਪਣੇ ਇਤਿਹਾਸ ਵਿੱਚ ਝਾਤ ਮਾਰੀਏ ਤਾਂ ਇਸ ਦੀ ਸਭ ਤੋਂ ਵੱਡੀ ਉਦਾਹਰਨ ਸ੍ਰੀ ਗੁਰੂ ਨਾਨਕ ਦੇਵ ਜੀ, ਜਿਨ੍ਹਾਂ ਬਾਰੇ ਕਿਹਾ ਵੀ ਜਾਂਦਾ ਹੈ, ਸਤਿਗੁਰੂ ਨਾਨਕ ਪ੍ਰਗਟਿਆ, ਮੇਟੀ ਧੁੰਦ ਜਗ ਚਾਨਣ ਹੋਇਆ, ਜਿਉ ਕਰ ਸੂਰਜ ਨਿਕਲਿਆ, ਤਾਰੇ ਛਿਪ ਅੰਧੇਰ ਪਲੋਇਆ। ਜਿਨ੍ਹਾਂ ਨੇ ਆਪਣੇ ਗਿਆਨ ਨਾਲ ਸੰਸਾਰ ਨੂੰ ਮਾਨਵਤਾ ਦਾ ਸੰਦੇਸ਼ ਦਿੱਤਾ ਤੇ ਸਾਨੂੰ ਵਹਿਮਾਂ ਭਰਮਾਂ ਤੋਂ ਦੂਰ ਕੀਤਾ। ਇਸਤਰੀ ਨੂੰ ਸਨਮਾਨ ਵਜੋਂ ਕਿਹਾ, ਸਿਉ ਕੋ ਮੰਦਾ ਆਖੀਐ ਜਿਤ ਜਮੇ ਰਾਜਾਨ। ਉਸ ਸਮੇਂ ਦੇ ਹਾਕਮ ਬਾਬਰ ਨੂੰ ਜਾਬਰ ਕਿਹਾ। ਸਾਨੂੰ ਕਰਮ ਕਿਰਤ ਕਰਨ ਤੇ ਵੰਡ ਛਕਣ ਦਾ ਸੰਦੇਸ਼ ਦਿੱਤਾ। ਇਹ ਹਨ ਇੱਕ ਜਾਗਦੇ ਦੀਵੇ ਦੀ, ਗਿਆਨ ਦੇ ਦੀਵੇ ਦੀ ਉਦਾਹਰਨ। ਸਾਨੂੰ ਕਿਤਾਬਾਂ ਨੂੰ ਪਿਆਰ ਪਾਉਣਾ ਚਾਹੀਦਾ ਹੈ, ਉਹਨਾਂ ਦਾ ਅਧਿਐਨ ਕਰਨਾ ਚਾਹੀਦਾ ਹੈ ਤੇ ਸਾਨੂੰ ਪ੍ਰਣ ਕਰਨਾ ਚਾਹੀਦਾ ਹੈ, ਆਪਦੇ ਅੰਦਰ ਵੀ ਗਿਆਨ ਦਾ ਦੀਵਾ ਬਾਲੀਏ ਤੇ ਦੂਜਿਆਂ ਅੰਦਰ ਵੀ ਗਿਆਨ ਦਾ ਦੀਵਾ ਬਾਲੀਏ।